Pozon o pribatelao, is kare bacche sambu te e jwa ਕੀ ਨਾ ਸੀ ਬੇਟੇ ਦਾ ਤੁਹਾਡੇ ਦਾ ਜੀ ਅਰਜੀਵ ਕਮਾਨ ਅੱਛਾ ਇਹ ਕਿਸ ਤਰ੍ਹਾਂ ਹੋਇਆ ਕੁਝ ਲੱਗਾ ਵੀ ਪਤਾ ਲਾਈਨ ਤੇ ਫਾਲਟ ਠੀਕ ਕਰਨ ਗਿਆ ਅੱਛਾ ਜੀ ਕਿੱਥੇ ਹੋਇਆ ਇਹ ਇਨਸੀਡੈਂਟ ਲਾਹੌਰਾਂ ਚ ਡਿਫੈਂਸ ਕਲਬ ਡਿਫੈਂਸ ਕਰਾਉਣੇ ਲਾਹੌਰਾਂ ਅੱਛਾ ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਬਾਰੇ ਮੈਨੂੰ ਤਾਂ ਹੁਣੇ ਪਤਾ ਲੱਗਾ ਮੈਂ ਤਾਂ ਸ਼ੌਪ ਤੇ ਅੱਛਾ ਕੀ ਕੰਮ ਕਰਦੇ ਸੀਗੇ ਇਹ ਇੱਕ ਤੁਹਾਡਾ ਬੇਟਾ ਕੀ ਕੰਮ ਕਰਦੇ ਸੀ ਇਹ ਲਾਈਨਮੈਨ ਸੀ ਗਵਰਨਮੈਂਟ ਜੌਬ ਹਾਂ ਅੱਛਾ ਕਿੱਥੇ ਸੀ ਡਿਊਟੀ ਉਹਨਾਂ ਦੀ ਨਾਬਾਦ ਜਿਹੜਾ ਸੀ ਨਾਬਾਦ ਜਿਹੜਾ ਹੁਣ ਕੀ ਮੰਗ ਕਰਦੇ ਹਾਂ ਮੰਗਾ ਵੀ ਛੜੇ ਇਹ ਬੈਨੀਫਿਟ ਤਾਂ ਉਹ ਮਿਲਣੇ ਚਾਹੀਦੇ ਗਵਰਨਮੈਂਟ ਜੌਬ ਦੇ ਹੁੰਦੇ ਆ ਮੈਡੀਕਲ ਦੇ ਬੱਚਾ ਨੂੰ ਜੌਬ-ਜੋਗ ਮਿਲਣੇ ਚਾਹੀਦੇ ਕਿੰਨੇ ਬੱਚੇ ਨੇ ਦੋ ਕੁੜੀਆਂ ਇੱਕ ਬੇਟਾ ਹੈ ਬੇਟਾ ਛੋਟਾ ਇਹ ਪਰਿਵਾਰ ਦਾ ਗੁਜ਼ਾਰਾ ਤਾਂ ਫਿਰ ਇਹਨਾਂ ਤੇ ਹੀ ਸਰਤੇ ਹੋ ਹਾਂ ਜੀ ਇਹਨਾਂ ਤੇ ਹੀ ਹੂੰ ਕਿ ਮੈਂ ਆਪਣੀ ਡਿਊਟੀ ਕਰਕੇ ਘਰ ਚ ਲਿਆ ਗਿਆ ਸੀ ਤਕਰੀਬਨ ਕੋਈ 5:00 6:00 ਵਜੇ 6:00 ਵਜੇ ਦੀ ਗੱਲ ਹੈ ਪਰ ਸਾਡੇ ਰਿਟਾਇਰਡ ਕਰਮਚਾਰੀ ਕੁਲਵੰਤ ਸਿੰਘ ਜੀ ਇਹਨਾਂ ਦਾ ਫੋਨ ਆਇਆ ਕਿ ਸਾਡੇ ਕਰਮਚਾਰੀ ਰਜੀਵ ਕੁਮਾਰ ਦੇ ਜਿਹਦਾ ਕਰੰਟ ਲੱਗਾ ਤੇ ਪਬਲਿਕ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੇ ਸੀ। ਇਸ ਤੋਂ ਬਾਅਦ ਮੈਂ ਹਸਪਤਾਲ ਪਹੁੰਚਿਆ ਰਸਤੇ ਚੌਧੇ ਉਧੇ ਗ੍ਰਿਡ ਤੇ ਗੱਲ ਕਰੀ ਤਾਂ ਗ੍ਰਿਡ ਵਾਲਿਆਂ ਨੇ ਦੱਸਿਆ ਕਿ 17:36 ਮਿੰਟ ਤੇ ਜੇਈ ਸਾਹਿਬ ਵੱਲੋਂ ਨਰਿੰਦਰ ਸਿੰਘ ਜੀ ਜੇਈ ਨੇ ਸਾਡੇ ਦਿਹਾਤੀ ਸਰਕੂਲ ਦੇ ਉਹਨਾਂ ਵੱਲੋਂ ਲਾਈਨ ਦੇ ਉੱਤੇ ਪਰਮਿਟ ਲਿਆ ਜਾਂ ਲਾਈਨ ਬੰਦ ਕਰਾਈ ਗਈ। ਉਸ ਤੋਂ ਬਾਅਦ ਇਹ ਲਾਈਨ ਤੇ ਪਬਲਿਕ ਨੇ ਨਹੀਂ ਦੱਸਿਆ ਕਿ ਇਹ ਉੱਥੇ ਕੰਮ ਕਰਦੇ ਹੋਏ ਫਸ ਗਏ। ਮੈਂ ਤਾਂ ਉਹਦੇ ਹਸਪਤਾਲ ਆ ਕੇ ਮੈਨੂੰ ਇਹ ਪਤਾ ਲੱਗਾ ਵੀ ਕਰਮਚਾਰੀ ਦੀ ਡੈਥ ਹੋ ਚੁੱਕੀ। ਪਰਿਵਾਰ ਚ ਤਾਂ ਮੈਂ ਚਾਹਨਾ ਦੇ ਪਿਤਾ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਇਹਨਾਂ ਦੇ ਦਸਨ ਬਲਾਗ ਉਹਦੇ ਇੱਕ ਛੋਟਾ ਬੱਚਾ ਤਿੰਨ ਬੱਚੇ ਹੋਣ ਉਹ ਜਿਹੜੀ ਕਿ ਲਿਖ ਕੇ ਵੀ ਦਿੱਤਾ ਜਾਊਗਾ ਮੈਂ ਹਕ ਨੇਕ ਮਨ ਜੋ ਵੀ ਕਾਰਵਾਈ ਕਰਨੀ ਮੰਦੀ ਆ ਉਹ ਸਾਡੇ ਵੱਲ ਜ਼ਰੂਰ ਕੀਤੀ ਦੇਖੋ ਜੀ ਮੈਂ ਕੁਲਵੰਤ ਸਿੰਘ ਆ ਮੇਕ ਲੋਵੀ ਦਾ ਸਰਪੰਚ ਆ ਤੇ ਇਹ ਡਿਫੈਂਸ 3 ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਮੈਨੂੰ 6 ਵਜੇ ਦੇ ਲਗਭਗ ਸਾਡੇ ਮੈਂਬਰ ਦਾ ਫੋਨ ਆਇਆ ਕਹਿੰਦੇ ਵੀ ਇੱਥੇ ਬਿਜਲੀ ਬਲਾਜ਼ਮ ਦੀ ਜਿਹੜੀ ਹੈਗੀ ਆ ਵੀ ਉਹਨੂੰ ਕਰੰਟ ਲੱਗ ਗਿਆ ਤੇ ਜਦੇ ਅਸੀਂ ਐਡੀਓ ਸਾਹਿਬ ਨੂੰ ਸੂਚਿਤ ਕੀਤਾ ਨਾਲ ਦੀ ਨਾਲ ਮੈਂ ਇਹਨਾਂ ਦੇ ਜੀ ਨੂੰ ਸੂਚਿਤ ਕੀਤਾ ਤੇ ਕਰਕੇ ਅਸੀਂ ਨਾਲ ਦੀ ਨਾਲ ਉੱਥੇ ਪਬਲਿਕ ਨੇ ਸਾਰੀ ਨਿੰਨੂ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਤੇ ਜਦੋਂ ਇੱਥੇ ਹਸਪਤਾਲ ਆ ਕੇ ਅਸੀਂ ਮੌਕੇ ਤੇ ਡਾਕਟਰਾਂ ਤੋਂ ਪੜਤਾਲ ਕੀਤੀ ਤਾਂ ਇਹਨਾਂ ਨੇ ਮਰਤੇ ਨੂੰ ਪੋਸਟ ਕਰ ਦਿੱਤਾ ਸੀਗਾ ਪਰੰਤੂ ਪਰਿਵਾਰ ਬਹੁਤ ਹੀ ਤ੍ਰੀਵੀਅ ਵਸਥਾ ਦੇ ਵਿੱਚ ਆ ਤੇ ਦੋ ਗੁੱਡੀਆਂ ਨੇ ਇੱਕ ਬੇਟਾ ਇਹਨਾਂ ਦੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹ ਹਾਦਸਾ ਜਿਹੜਾ ਵਾਪਰ ਗਿਆ ਬਹੁਤ ਹੀ ਦੁਖਦਾਈ ਹਾਦਸਾ ਸੋ ਅਸੀਂ ਮਹਿਕਮੇ ਤੋਂ ਮੰਗ ਕਰਦੇ ਆਂ ਵੀ ਇਹਨਾਂ ਦਾ ਜਿਹੜਾ ਬਣਦੇ ਡਿਊਜ਼ ਨੇ ਉਹ ਸਾਰੇ ਦਿੱਤੇ ਜਾਣ ਨੌਕਰੀ ਵਗੈਰਾ ਜੋ ਵੀ ਇਹਨਾਂ ਦਾ ਬਣਦਾ ਡਿਊਜ਼ ਆ ਉਹ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਆਂ ਵੀ ਉਹ ਸਾਰਾ ਕੁਝ ਦਵਾਇਆ ਜਾਵੇ ਤੇ ਡਿਪਾਰਟਮੈਂਟ ਲਈ ਜਿਹੜੀ ਇਹਦੀ ਇਨਕੁਆਰੀ ਆ ਉੱਪਰ ਹੈ ਕਿ ਸਪੋਸਟ ਦੇ ਸੀਗੀ ਇਹ ਤੇ ਸਹਾਇਕ ਲਾਈਨਮੈਨ ਸੀਗੀ ਅੱਜ ਬੜਾ ਦੁੱਖ ਦਿਖਾਈ ਸਾਡੇ ਵਾਰਡ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਗਿਆ ਜਿਹੜਾ ਕਿ ਸਾਡਾ ਪਿਆਰਾ ਸਯੋਗੀ ਬੱਚਾ ਅਰਜੀਤ ਕੁਮਾਰ ਲਾਲਕਾ ਪੁੱਤਰ ਸੀ ਦੇਸ ਰਾਜ ਸਾਡੇ ਮਹੱਲਾ ਧਿਆਲ ਨਗਰ ਤੋਂ ਸਾਡੇ ਲੈਂਡਮੈਨ ਮਲਾਜਮ ਸੀ ਤੇ ਅੱਜ ਉਹਨਾਂ ਦਾ ਹੁਣ ਸਾਨੂੰ 10 ਮਿੰਟ ਪਹਿਲਾਂ ਪਤਾ ਲੱਗਿਆ ਕਿ ਉਹਨਾਂ ਦੇ ਕਰੰਟ ਨਾਲ ਮੌਤ ਹੋ ਚੁੱਕੀ ਹੈ ਜਿਵੇਂ ਕਿ ਬਿਜਲੀ ਦੀ ਤਾਰਾਂ ਆਪਣੇ ਕੰਪਲੀਟ ਕਰਨ ਗਿਆ ਸੀ ਤੇ ਮੌਕੇ ਤੇ ਅਰਥ ਜ਼ਿਆਦਾ ਹੋਣ ਕਰਕੇ ਥੱਲੇ गिर ਗਏ ਮੌਕੇ ਤੇ ਹੀ ਉਹਨਾਂ ਦੀ ਆਖੇ ਜਦੋਂ ਹਸਲ ਲੈ ਕੇ ਅਸੀਂ ਪਹੁੰਚੇ ਹਾਂ ਨਾਲ ਦੀ ਨਾਲੇ ਉਹਦੀ ਮੌਤ ਹੋ ਗਈ ਬੜਾ ਅਫਸੋਸ ਹੋਇਆ ਤੇ ਦੋ ਉਮਰ ਵੀ ਕੁਛ ਨਹੀਂ ਹੈ 43 ਸਾਲ ਦੀ ਉਹਨਾਂ ਦੀ ਉਮਰ ਹੈ ਤੇ ਦੋ ਧੀਆਂ ਨੇ ਤੇ ਇੱਕ ਬੇਟਾ ਹੈ ਮੈਂ ਪੰਜਾਬ ਸਰਕਾਰ ਤੋਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਜਿਕੇ ਇਹ ਜੀ ਦੁਖਦਹਾਈ ਘਟਨਾ ਛੋਟੇ ਜਿਹੇ ਛੋਟੜੇ ਬੱਚੇ ਆ ਧੀਆਂ ਨੇ ਤੇ ਮੈਂ ਮੰਗ ਕਰਦਾ ਵੀ ਉਹ ਪਰਿਵਾਰ ਨੂੰ ਬਹੁਤ ਵੱਧ ਮਾਲੀ ਸਹਾਇਤਾ ਦਿੱਤੀ ਜਾਵੇ ਜੋ ਕਿ ਜਿਹੜੇ ਦੀ ਪਿੱਛੇ ਪਰਿਵਾਰ ਹੈ ਉਹਨਾਂ ਦੀ ਪਤਨੀ ਹੈ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ ਮੇਰੀ ਇਹ ਹੀ ਸਰਕਾਰ ਅਗੇ ਬੇਨਤੀ ਰਿਕੁਐਸਟ ਹੈ ਵੀ ਇਹਨਾਂ ਦੀ ਮੰਗ ਨੂੰ ਜਿਹੜਾ ਹੈ ਪਰਵਾਦ ਨੂੰ ਇਨਸਾਫ ਦਿੱਤਾ ਜਾਵੇ ਇਹ ਲੈਂਡ ਮੈਨ ਸਰਕਾਰੀ ਸੀ ਇਹ ਸਰਕਾਰੀ ਲੈਂਡ ਮੈਨ ਮੁਲਾਜ਼ਮ ਸੀ ਸਾਡੇ ਏਰੀਆ ਦੇ ਵਿੱਚ ਬਹੁਤ ਮੁੰਡਾ ਬਹੁਤ ਹੋਣ ਹਾਰ ਸੀ ਹਰ ਲੋਕਲ ਹਾਸ ਮੁਖਾਸ ਸੁਭਾਅ ਸਵੇਰ ਵੀ ਅੱਜ ਹੱਸਾ ਖੇਡਦਾ ਗਿਆ ਤੇ ਅੱਜ ਕੁਦਰਤ ਜਿਹੜਾ ਕਾਲ ਪਾਣਾ ਵਾਪਰੇ ਬਹੁਤ ਵੱਡਾ ਦੁੱਖ ਹੈ ਸਾਡੇ ਏਰੀਆ ਦੇ ਵਿੱਚ ਕੀ ਸਾਡੇ ਇਲਾਕੇ ਦੇ ਨੇੜੇ ਜਿਹੜੇ ਸਾਰਿਆਂ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਵਗਰ ਵੀ ਇਹਨਾਂ ਦੀ ਡਿਪੈਂਡੈਂਸੀ ਪਰਿਵਾਰ ਦੀ ਸਾਰਾ ਪਰਿਵਾਰ ਸੀ ਜਿਹੜਾ ਇਹ ਹੀ ਪਾਲਣ ਪੋਸ਼ਣ ਦਾ ਜਿਹੜੇ ਮੇਨ ਜਿਹੜਾ ਘਰ ਦਾ ਜਿਹੜਾ ਸਰਕਲ ਸੀ ਚਲਾਉਣ ਵਾਲਾ ਇਹ ਹੀ ਸਨ ਕਿਉਂਕਿ ਬੱਚੀਆਂ ਪੜਦੀ ਸਨ ਬੇਟਾ ਵੀ ਪੜਦਾ ਸੀ ਨੌਕਰੀ ਰਹਿੰਦੀ ਸੀ ਇਹ ਹੀ ਪਾਲਣ ਪੋਸ਼ਣ ਦਾ ਮੈਂ ਮਕਾਰਤਾ ਹੁਣ ਤਵਦਲੀ ਮਦਦ ਕਿੰਨੇ ਵਜੇ ਇਹ ਯਾਨੀ ਕੇਸ ਆਇਆ ਅ 6 ਵਜੇ ਦੇ ਰਾਊਂਡ ਆਏ ਸੀਗੇ ਔਰ ਕੁਝ ਵੀ ਪਲਸ ਫੀਲਿੰਗ ਨਹੀਂ ਹੋਈ ਪਿੰਪਲ ਡਾਇਲਟਿਡ ਸੀਗੇ ਕੋਈ ਵੀ ਵਾਈਟਲ ਰਿਕਾਰਡ ਨਹੀਂ ਹੋ ਪਾ ਰਹੀ ਸੀ ਅਸੀਂ ਇਮੀਡੀਏਟਲੀ ਸਟਾਰਟ ਕਰ ਦਿੱਤਾ ਸੀ ਸੀਆਰਪੀ ਆਕਸੀਜਨ ਇੰਜੈਕਸ਼ਨ ਸਭ ਲਗਾ ਕੇ ਦੇਖਿਆ ਬਟ ਰਿਵਾਈਵ ਨਹੀਂ ਕੀਤਾ ਫਿਰ ਅਸੀਂ ਈਸੀਜੀ ਕੱਢ ਕੇ ਡਿਕਲੇਅਰ ਕਰ ਦਿੱਤਾ ਨਹੀਂ ਨਹੀਂ ਬ੍ਰਾਡ ਐਡ 6:00 ਉਹ ਬਣਾ ਸੀ ਡਿਕਲੇਅਰ ਕਰਤਾ ਸੀ ਬ੍ਰਾਡ ਐਡ ਹਾਂਜੀ ਇਲੈਕਟ੍ਰਿਕ ਸ਼ੌਕ ਦੇ ਨਾਲ ਬਰਨ ਵੀ ਸੀ ਇੱਥੇ ਫਿਰ ਇਲੈਕਟ੍ਰਿਕ ਸ਼ੌਕ ਦੇ ਨਾਲ ਫਿਰ ਉਹਨਾਂ ਦਾ ਸਟਨ ਕਾਰਡੀਕ ਅਰੈਸਟ ਹੋ ਗਿਆ ਕੀ ਨਾਮ ਸੀ ਕਿੰਨੀ ਉਮਰ ਹੈ ਰਾਜੀਵ ਨੇ son of Rajesh Rao 42 year old defense colony president